ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਆਹ ਟਰੱਕ ਦਾ ਸੀਗਾ ਫੈਨ ਕਲੱਚ ਲੀਕ, ਇੱਥੋਂ ਏਅਰ ਲੀਕ ਕਰਦਾ ਸੀ ਇੱਥੋਂ ਇਹ ਆਹ ਥਾਂ ਤੋਂ, ਤੇ ਆਪਾਂ ਕਰਨ ਲੱਗੇ ਹਾਂ ਚੇਂਜ। 9 16 ਦੀ ਸੌਕਟ ਲੈ ਕੇ ਪਹਿਲਾਂ ਖੋਲ੍ਹਦੇ ਆਪਾਂ ਪੱਖੇ ਦੇ ਫਰ, ਫਰ ਖੋਲ੍ਹ ਕੇ ਤੇ ਫਿਰ ਗਾਂਹ ਫੈਨ ਕਲੱਚ ਦੇ ਨਟ ਖੋਲ੍ਹਾਂਗੇ, ਠੀਕ ਆ। ਤੇ ਜਿਵੇਂ ਜਿਵੇਂ ਆਪਾਂ ਕੰਮ ਕਰਦੇ ਹਾਂ ਤੁਹਾਨੂੰ ਦੱਸਦੇ ਹਾਂ। ਅੱਜ ਆਈ ਆ ਜੌਬ ਆਪਣੇ ਕੋਲੇ ਫੈਨ ਕਲੱਚ ਲੀਕ ਦੀ, ਠੀਕ ਹੈ। ਬਾਕੀ ਸਾਰੇ ਜਣੇ ਨਾ ਯਾਰ ਵੀਡੀਓ ਦੇਖ ਕੇ ਆਪਣੇ ਚੈਨਲ ਨੂੰ ਫੋਲੋ ਵੀ ਕਰਿਆ ਕਰੋ, ਹਨਾ, ਕਮੈਂਟ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਠੀਕ ਹੈ। ਚਲੋ ਖੋਲ੍ਹ ਕੇ ਫੈਨ ਤੁਹਾਨੂੰ ਦੱਸਦੇ ਹਾਂ। ਲਓ ਵੀ ਆਪਾਂ ਪੱਖਾ ਖੋਲ੍ਹ ਲਿਆ ਵਾ, ਆਹ ਦੇਖੋ ਨਟ ਖੋਲ੍ਹ ਲਏ ਵੀ ਪੱਖੇ ਦੇ। ਇਹ ਹੋ ਗਿਆ ਵਾ ਸਾਈਡ ਤੇ ਪੱਖਾ, ਤੇ ਹੁਣ ਇਹਦੇ ਵਿੱਚ ਇੱਥੇ ਨਟ ਹੁੰਦੇ ਆ, ਇਹਦੇ ਵਿੱਚ ਇੱਥੇ ਹਨਾ ਸੁਰਾਖ, ਤੇ ਉਹ ਨਟ ਖੋਲ੍ਹ ਕੇ ਤੇ ਆਹ ਫੈਨ ਕਲੱਚ ਹੁੰਦਾ ਗਾ, ਇਹ ਸਾਰਾ ਲਹਿ ਜਾਣਾ ਗਾ। ਪੱਖੇ ਦੇ ਨਟ ਹੁੰਦੇ ਆ 6 9 16 ਦੇ, ਉਹ ਆਪਾਂ ਸਾਰੇ ਖੋਲ੍ਹ ਲਏ ਤੇ ਇਹਨੂੰ ਇੱਥੇ ਕਰ ਲਿਆ ਸਾਈਡ ਤੇ। ਤੇ ਹੁਣ ਆਪਾਂ ਆਹ ਖੋਲ੍ਹਦੇ ਆ ਨਟ ਇਹਦੇ ਵਿੱਚੋਂ, ਤੇ ਨਟ ਖੋਲ੍ਹ ਕੇ ਫਿਰ ਤੁਹਾਨੂੰ ਦਿਖਾਉਣੇ ਆ ਲਾਹ ਕੇ, ਹਨਾ, ਫਿਰ ਆਪਾਂ ਨਵਾਂ ਇਹ ਫਿੱਟ ਕਰਨਾ ਗਾ। ਓਕੇ, ਜੁੜੇ ਰਹੋ ਵੀਡੀਓ ਨਾਲ। ਆਹ ਹੁੰਦੀ ਹੈ ਬਈ ਫੈਨ ਦਾ ਕਲੱਚ, ਆਹ ਹੁੰਦਾ ਗਾ। ਇਹ ਚੀਜ਼ ਕਰਕੇ ਏਅਰ ਲੀਕ ਹੁੰਦੀ ਸੀ, ਇਹ ਆਪਾਂ ਖੋਲ੍ਹ ਲਈ ਆ। ਹੁਣ ਪਾਰਟਸ ਲਿਆ ਕੇ ਆਪਾਂ ਫਿਰ ਇਹਨੂੰ ਚੇਂਜ ਕਰਾਂਗੇ। ਆਹ ਦੇਖੋ, ਆਹ ਚੀਜ਼ ਘੁੱਗਦੀ ਸਾਰੀ, ਇਹਦੇ ਨਾਲ ਇੱਥੇ ਹਵਾ ਦਾ ਕੰਸਰਨ ਹੁੰਦਾ ਗਾ। ਇਹ ਕਰਦੇ ਆ ਚੇਂਜ ਆਪਾਂ, ਜਦੋਂ ਨਵੀਂ ਲਿਆ ਕੇ ਕਸਣ ਲੱਗੇ ਫਿਰ ਦੱਸਾਂਗੇ ਸਾਰਾ ਵੀ ਕਿੱਦਾਂ ਲੱਗਦੀ ਆ। ਆਹ ਨਟ ਹੁੰਦੇ ਆ ਵਿੱਚ, ਤੇ ਇਹ ਨਟਾਂ ਨੂੰ ਆਪਾਂ ਨੂੰ ਨਿਸ਼ਾਨੀਆਂ ਲਾਉਣੀਆਂ ਪੈਣੀਆਂ ਉਵੇਂ ਸੇਮ ਟੂ ਸੇਮ। ਆਹ ਵੀ ਦੇਖੋ ਜਿੱਦਾਂ, ਤਾਂ ਕਿ ਆਪਾਂ ਨੂੰ ਪਤਾ ਲੱਗਦਾ ਵੀ ਇੱਥੇ ਇੱਥੇ ਹੈਗੇ ਨਟ। ਬਾਕੀ ਆ ਪੱਖੇ ਦੇ ਨਟ ਤਾਂ ਹੁੰਦੇ ਹੀ ਹੁੰਦੇ, ਇਹਨਾਂ ਦਾ ਕੋਈ ਇਸ਼ੂ ਨਹੀਂ। ਬਾਕੀ ਆ ਖੋਲ੍ਹ ਕੇ ਆਪਾਂ ਚੈੱਕ ਕਰਾਂਗੇ ਜਦੋਂ ਵੇਖਾਂਗੇ ਵੀ ਕੀ ਇਹਦੇ ਵਿੱਚ ਪ੍ਰੋਸੀਜਰ ਕੀ ਹੁੰਦਾ, ਸਿਸਟਮ ਕਿੱਦਾਂ ਦਾ, ਸਾਰਾ ਕੁਝ ਲੌਕ ਲੂਕ ਕੱਢ ਕੇ ਸਭ ਦੇਖਾਂਗੇ, ਉਹ ਵੀ ਆਪਾਂ ਦਿਖਾਵਾਂਗੇ। ਓਕੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ ਨਾਲ। ਚੈਨਲ ਨੂੰ ਸਾਰੇ ਭਰਾ ਲਾਈਕ ਤੇ ਸਬਸਕ੍ਰਾਈਬ ਕਰਿਆ ਕਰੋ, ਠੀਕ ਹੈ। ਓਕੇ, ਲਓ ਵੀ ਆਹ ਨਵਾਂ ਆ ਗਿਆ, ਆਹ ਪੁਰਾਣਾ ਸੀ, ਆਹ ਨਵਾਂ ਆਹ ਆਪਾਂ ਹੁਣ ਲੱਗੇ ਆ ਫਿੱਟ ਕਰਨ। ਆਓ ਤੁਹਾਨੂੰ ਦਿਖਾਉਣੇ ਆ। ਇਹਦੇ ਨਾਲ ਨਟ ਵੀ ਨਵੇਂ ਆਉਂਦੇ ਹੁੰਦੇ ਪੱਖੇ ਵਾਲੇ ਵੀ, ਇਹਦੇ ਜਿਹੜੇ ਨਟ ਹੁੰਦੇ ਉਹ ਵੀ ਸਾਰੇ ਨਵੇਂ ਆਉਂਦੇ ਹੁੰਦੇ। ਆਪਾਂ ਹੁਣ ਲੱਗੇ ਆ ਫਿੱਟ ਕਰਨ ਤੇ ਦਿਖਾਉਣੇ ਆ ਤੁਹਾਨੂੰ। ਫੜੀਂ ਮਾੜਾ ਗੁਰਪ੍ਰੀਤ ਨੂੰ, ਸੈੱਟ ਨਾ ਦੇਈਂ।
ਨਹੀਂ ਨਹੀਂ।
ਤੇ ਝੋਟਿਆ ਵੇਖ ਲਾ, ਗਰਦ ਕੱਢ ਦੇ ਕਿਤੇ ਸਾਰੇ ਗਾਏ ਦੀ। ਆਹ ਬਸ।
ਮੈਂ ਉਧਰ ਦੀ ਪਾਵਾਂ ਨਾਟ।
ਮਾੜਾ ਚਾਨਣ ਮਾਰਨਾ ਪੈਣਾ ਗੁਰਪ੍ਰੀਤ। ਲਓ ਆਪਾਂ ਕੱਸਤਾ ਮਿੱਤਰੋ, ਉਹ ਦੇਖੋ ਕੱਸਿਆ ਗਿਆ। ਠੀਕ ਆ, ਉਹਦੇ 6 ਨਟ ਹੁੰਦੇ ਆ, ਨਟ ਇੱਥੇ ਆਉਂਦੇ ਆ ਇਹਦੇ ਵਿੱਚ, ਹਨਾ। ਆਹ ਚੀਜ਼ਾਂ ਦੇ ਵਿੱਚ ਨਟ ਕੱਸੇ ਜਾਂਦੇ ਹੁੰਦੇ ਗਾਂਹ। ਆਹ ਚੀਜ਼ਾਂ ਦੀ ਨਿਸ਼ਾਨੀ ਰੱਖ ਲਏ ਬੰਦਾ, ਠੀਕ ਹੈ। ਇੱਕ ਨਟ ਲਾ ਕੇ ਜੇ ਬਾਕੀ ਸਾਰੇ ਸੇਮ ਹੀ ਆਉਂਦੇ ਹੁੰਦੇ। ਇਹਨੂੰ ਸਾਹਮਣੇ ਵਿੱਚ ਮੋਰੀ ਜਿਹੀ ਹੁੰਦੀ ਆ, ਉਹਦੇ ਸਾਹਮਣੇ ਨਟ ਲਾ ਕੇ ਦਿੰਦੇ ਆ। ਇੱਥੇ ਵੱਡਾ ਰੈਚਟ ਨਹੀਂ ਚੱਲਦਾ, ਹਨਾ, ਵੱਡਾ ਰੈਚਟ ਇਹਦੇ ਨਾਲ ਵੱਜ ਜਾਂਦੇ ਆ, ਹੱਥ ਵੱਜਦਾ। ਤੇ ਉਦੋਂ ਆਹ ਛੋਟਾ ਰੈਚਟ ਲੈ ਲੇ, ਆਹ ਛੋਟਾ ਰੈਚਟ ਲੈ ਲੇ ਬੰਦਾ, ਕੱਸ ਲੇ ਆਹ ਛੋਟੇ ਨਾਲ ਸੌਟ ਪਾ ਕੇ, ਤੇ ਮਗਰ ਆਹ ਪਾ ਲੇ ਪੈਪ, ਜਿਹਦੇ ਨਾਲ ਜ਼ੋਰ ਨਹੀਂ ਪੈਂਦਾ, ਪੈਪ ਪਾ ਕੇ ਐ ਬੰਦਾ ਕੱਸ ਦੇ, ਠੀਕ ਹੈ। ਬਾਕੀ ਉਹ ਨਟ ਉਨੇ ਹੀ ਕੱਸੇ ਜਾਂਦੇ, ਉਸ ਤੋਂ ਬਾਅਦ ਕੱਸੇ ਨਹੀਂ ਜਾਂਦੇ ਹੁੰਦੇ, ਉਹ ਪੱਖਾ ਘੁੰਮਣ ਲੱਗ ਜਾਂਦਾ ਹੁੰਦਾ, ਉਹ ਪੂਰੇ ਟਾਈਟ ਹੋ ਜਾਂਦੇ ਹੁੰਦੇ, ਠੀਕ ਹੈ। ਤੇ ਹੁਣ ਆਪਾਂ ਕੱਸਦੇ ਹਾਂ ਪੱਖਾ, ਪੱਖਾ ਕੱਸ ਕੇ ਫਿਰ ਤੁਹਾਨੂੰ ਫੇਰ ਦੱਸਦੇ ਹਾਂ। ਲਓ ਵੀ ਆਪਾਂ ਪੱਖਾ ਵੀ ਕੱਸਤਾ ਵਾ, ਸਭ ਕੁਝ ਓਕੇ ਆ ਹੁਣ। ਤੇ ਹੁਣ ਮਾਰਦੇ ਆ ਸੈਲਫ ਤੇ ਦਿਖਾਉਣੇ ਆ ਤੁਹਾਨੂੰ ਏਅਰ ਲੀਕ ਹੁੰਦੀ ਹੈ ਕਿ ਨਹੀਂ ਹੁੰਦੀ। ਅੱਗੇ ਪ੍ਰੈਸ਼ਰ ਏਅਰ ਦਾ ਲੋ ਜਾ ਵੜਦਾ ਸੀਗਾ ਜਦੋਂ ਸੈਲਫ ਮਾਰਦੇ ਸੀ ਨਾ। ਸਹੀ ਹੈ ਸਾਰਾ ਕੁਛ। ਬੰਦ ਕਰਕੇ ਅੱਗੇ ਏਅਰ ਲੀਕ ਦੀ ਆਵਾਜ਼ ਆਉਂਦੀ ਹੁੰਦੀ ਸੀ, ਹੁਣ ਕੋਈ ਆਵਾਜ਼ ਨਹੀਂ ਆਉਂਦੀ। ਬਾਕੀ ਮੈਂ ਤੁਹਾਨੂੰ ਪ੍ਰੈਸ਼ਰ ਦਿਖਾਉਣਾ, ਏਅਰ ਦਾ ਪ੍ਰੈਸ਼ਰ ਲੋ ਜਾ ਵੜਦਾ ਸੀਗਾ, ਏਅਰ ਪ੍ਰੈਸ਼ਰ ਲੋ ਜਾ ਵੜਦਾ ਸੀ ਅੱਗੇ। ਤੇ ਹੁਣ ਦੇਖੋ ਪੂਰਾ ਵਾ। ਇਹ ਆਪਣੀ ਜੌਬ ਹੋ ਗਈ ਆ ਡਨ। ਤੇ ਕਿੱਦਾਂ ਦਾ ਲੱਗਿਆ ਆਪਣਾ ਕੰਮ ਸਾਰੇ ਦੱਸਿਓ, ਹਨਾ। ਤੇ ਨਾਲੇ ਲਾਈਕ ਤੇ ਸਬਸਕ੍ਰਾਈਬ ਕਰਿਓ ਸਾਰੇ ਭਰਾ, ਠੀਕ ਆ। ਇਦਾਂ ਦੀਆਂ ਵੀਡੀਓ ਆਪਾਂ ਬਣਾਉਂਦੇ ਰਵਾਂਗੇ ਟਰੱਕਾਂ ਤੇ, ਹਨਾ। ਠੀਕ ਆ, ਓਕੇ ਬਾਈ, ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ ਸਾਰਿਆਂ ਨੂੰ।